ਪਤਾ ਹੈ ਕਿ ਪੂਰੇ ਪੰਜਾਬ ਵਿੱਚ ਹੜ੍ਹਾਂ ਦਾ ਦੌਰ ਚੱਲ ਪਿਆ ਹੈ। ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਪਿੰਡ ਸੰਗੋਵਾਲ ਸਤਲੁਜ ਦੇ ਵਿਖੇ ਪੈਂਦਾ ਹੈ, ਅੱਜ ਅਸੀਂ ਉੱਥੇ ਪਹੁੰਚੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ ਕਿਰਤੀ ਕਿਸਾਨ, ਜ਼ਿਲ੍ਹਾ ਜਲੰਧਰ ਦਾ ਪ੍ਰਧਾਨ। ਅਸੀਂ ਲਗਾਤਾਰ ਕੱਲ੍ਹ ਸਵੇਰ ਤੋਂ ਹੀ ਇੱਥੇ ਬੰਨ੍ਹ ਦੇ ਉੱਤੇ, ਰਾਤ ਵੀ ਇੱਥੇ ਬੰਨ੍ਹ ਦੇ ਉੱਤੇ ਸੀ। ਸਾਡੀਆਂ ਟੀਮਾਂ, ਸਾਡੇ ਸਾਥੀ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਆ, ਪਰਸੋਂ ਰਾਤ ਦੇ ਇਹ ਬੰਨ੍ਹ ਦੇ ਉੱਤੇ ਆ। ਪਰ ਇਹ ਜਿਹੜੀ ਇਹਨਾਂ ਲੋਕਾਂ ਦੀ ਬਹਾਦਰੀ ਕਰਕੇ ਇਹ ਬੰਨ੍ਹ ਬਚਿਆ, ਸਰਕਾਰਾਂ ਨੇ ਬੰਨ੍ਹ ਨੂੰ ਨਹੀਂ ਬਚਾਇਆ। ਸਰਕਾਰ ਤਾਂ ਮਤਲਬ ਕੱਲ੍ਹ ਆਈ ਆ, ਜਦੋਂ ਲੋਕਾਂ ਨੇ ਬੰਨ੍ਹ ਨੂੰ ਬਚਾ ਲਿਆ। ਇਸ ਕਰਕੇ ਇਹ ਵੀ ਲੋਕ ਤੁਹਾਡੇ ਚੈਨਲਾਂ ਵਾਲਿਆਂ ਨੇ ਹੋਰ ਤਾਂ ਇੱਥੇ ਲਿਆ ਕੇ ਮਿਲਟਰੀ ਲਾਈ ਆ, ਤਾਂ DC ਨੂੰ ਪਤਾ ਲੱਗਾ ਜਲੰਧਰ ਨੂੰ। ਰਾਤੀ ਲੋਕ ਲਾਈਵ ਹੋਏ ਇੱਥੇ ਡਿਊਟੀਆਂ ਤੇ ਵੀ ਮਤਲਬ ਇੱਥੇ ਕੋਈ ਸਰਕਾਰੀ ਨਾ ਤਾਂ ਗੱਡੀ ਆ, ਨਾ ਕੋਈ ਲੋਕਾਂ ਦਾ ਪ੍ਰਬੰਧ ਵਾ। ਤੇ ਸਾਡੇ MLA ਸਾਹਿਬ ਕਹਿੰਦੇ ਵੀ ਮੈਂ 5 ਕਰੋੜ ਰੁਪਈਆ ਇੱਥੇ ਬੰਨ੍ਹ ਦੇ ਉੱਤੇ ਲਾ ਚੁੱਕੀ ਆ। ਸਾਨੂੰ ਸਮਝ ਨਹੀਂ ਆਉਂਦੀ, ਜੇ 5 ਕਰੋੜ ਇੱਥੇ ਲੱਗਾ ਹੁੰਦਾ ਤੇ ਸਾਡੇ ਲੋਕਾਂ ਦੀ ਆ ਜੋ ਪਿੱਛੇ ਆਲੇ ਦੁਆਲੇ ਹਾਲਤ ਆ, ਇਹ ਹਾਲਤ ਨਹੀਂ ਸੀ ਬਣਨੀ। ਤੇ ਇਸ ਕਰਕੇ ਅਸੀਂ ਸਮਝਦੇ ਆ ਵੀ ਇਹ ਵੀ ਮਤਲਬ ਸਾਡਾ ਸਰਕਾਰਾਂ ਨੂੰ ਬੇਨਤੀ ਆ ਵੀ ਉਹ ਲੋਕਾਂ ਨੂੰ ਦੱਸਿਆ ਜਾਵੇ 5 ਕਰੋੜ ਲੱਗ ਕਿੱਥੇ ਗਿਆ। ਆ ਨਰੇਗਾ ਵਾਲੀਆਂ ਬੀਬੀਆਂ ਸਾਡੀਆਂ, ਉਹ ਕਹਿੰਦੇ ਸਾਨੂੰ 3-3 ਮਹੀਨੇ ਤੋਂ ਪੈਸੇ ਨਹੀਂ ਮਿਲੇ। ਤੇ ਜਿਹੜਾ ਮਤਲਬ ਅਸੀਂ ਸਮਝਦੇ ਆ ਵੀ ਇਹ ਸਰਕਾਰ ਆਪਣੀ ਨਾਕਾਮੀ ਨੂੰ, ਕੱਲ੍ਹ ਵੀ ਅਸੀਂ ਇੱਥੇ ਸਾਡੇ MLA ਸਾਹਿਬ ਆਏ, ਸਾਡੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਤੇ ਅਸੀਂ ਸਾਰੇ ਮਤਲਬ ਦੁੱਖ ਦੀ ਘੜੀ ਦੇ ਵਿੱਚ ਆ ਸਾਰੇ, MLA ਨੂੰ ਵੀ ਦੁੱਖ ਆ ਬਈ, ਉਹ ਵੀ ਆਏ। ਤਾਂ ਜਦੋਂ ਅਸੀਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਜਿਹੜਾ ਬੀਬੀ ਜੀ, MLA ਸਾਹਿਬ ਤੁਸੀਂ ਹੁਣ ਕੰਮ ਕਰਨ ਲੱਗੇ ਆ, ਇਹ ਤੁਹਾਨੂੰ 6 ਮਹੀਨੇ ਪਹਿਲਾਂ ਕਰਨਾ ਚਾਹੀਦਾ ਸੀ। ਪਰ ਉਹ ਇੰਨੀ ਗੱਲ ਕਹਿਣ ਤੇ ਉਹ ਬੀਬੀ ਜੀ ਇੰਨੇ ਭਾਵੁਕ ਹੋਏ, ਉਹਨੇ ਕਿਸਾਨ ਲੀਡਰਾਂ ਨੂੰ ਦਲਾਲ ਤੇ ਕਹਿ ਦਿੱਤਾ ਵੀ ਹਰੀਆਂ ਪੱਗਾਂ ਵਾਲੇ ਜਿੰਨੇ ਲੋਕ ਆ, ਦਲਾਲ ਲੋਕ ਆ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। SKM ਨੇ ਵੀ ਨਿਖੇਧੀ ਅੱਜ ਕੀਤੀ ਆ, SKM ਨੇ ਬਿਆਨ ਵੀ ਦਿੱਤਾ। SKM ਮਤਲਬ ਮੀਡੀਆ ਦੇ ਵਿੱਚ ਉਹ ਅੱਜ ਨਿਊਜ਼ ਵੀ ਦੇ ਰਿਹਾ, ਮਤਲਬ ਜੰਗਬੀਰ ਚੌਹਾਨ ਦੀ ਡਿਊਟੀ ਲਾਈ ਆ। ਇਸ ਕਰਕੇ ਸਮਝਦੇ ਆ ਵੀ ਜਿਹੜਾ ਕਿਸਾਨ ਜਥੇਬੰਦੀਆਂ ਜਿਹੜੀਆਂ ਲੋਕਾਂ ਦੀ ਆਸਰਾ ਬਣ ਕੇ ਆਈਆਂ, ਕਿਉਂਕਿ ਬੀਬੀ ਜੀ ਨੂੰ ਇਸ ਕਰਕੇ ਦੁੱਖ ਆ, ਕਿਸਾਨ ਜਥੇਬੰਦੀਆਂ ਨੂੰ ਹੋਰ ਕੋਈ ਦੁੱਖ ਨਹੀਂ। ਇਹਨਾਂ ਦੀ ਸਰਕਾਰ ਨੇ 65,533 ਖੇਤ ਕਿਸਾਨਾਂ ਦੇ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਜਿਹੜੇ ਉਹ ਖੋਹ ਲਏ ਸੀ। ਦੁੱਖ ਇਸ ਗੱਲ ਦਾ ਵੀ ਕਿਸਾਨ ਜਥੇਬੰਦੀਆਂ ਨੇ ਇਹਨਾਂ ਦੇ ਧੌਣ ਤੇ ਗੋਡਾ ਰੱਖ ਕੇ ਉਹ ਜਿਹੜੇ ਕਾਨੂੰਨ ਵਾਪਸ ਕਰਾਏ, ਜਿਸ ਤਰ੍ਹਾਂ ਇਹਨੇ ਮਤਲਬ ਲਾਗੂ ਕਰਾਏ ਸੀ, ਉਸੇ ਤਰ੍ਹਾਂ ਇਹਨਾਂ ਨੇ ਆਪਣੀ ਵਿਧਾਨ ਸਭਾ ਸੱਦ ਕੇ, ਆਪਣੀ ਜਿਹੜੀ ਮੰਤਰੀ ਮੰਡਲ ਦੀ ਮੀਟਿੰਗ ਸੱਦ ਕੇ ਉਹਨੂੰ ਜਿਹੜੇ ਆ ਰੱਦ ਕੀਤੇ ਆ। ਦੁੱਖ ਇਸ ਗੱਲ ਦਾ ਹੈ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ, ਲੋਕ ਇਹਨਾਂ ਤੇ ਵਿਸ਼ਵਾਸ ਕਰਦੇ ਆ ਤੇ ਉਹ ਸਰਕਾਰਾਂ ਤੇ ਵਿਸ਼ਵਾਸ ਇਹਨਾਂ ਨਹੀਂ ਕਰਦੇ।
ਹਾਂਜੀ ਸਰ, ਜੇ ਗੱਲ ਆਪਾਂ ਕਰਦੇ ਹਾਂ, ਸਤਲੁਜ ਦਾ ਪਿੰਡ ਪੈਂਦਾ ਹੈ ਆਪਣਾ ਹੀ ਸੰਗੋਵਾਲ। ਜੇ ਗੱਲ ਕਰਦੇ ਕਿੰਨੇ ਦਿਨਾਂ ਤੋਂ ਇੱਥੇ ਪਾਣੀ ਦੀ ਵੱਧ ਰਹੀ ਹੈ ਗਤੀ, ਮਾਤਰਾ ਵੱਧ ਰਹੀ ਹੈ?
ਪਾਣੀ ਦੀ ਮਾਤਰਾ ਜਿਹੜੀ ਆ 4-5 ਦਿਨ ਤੋਂ ਹੀ ਵਧੀ ਆ। ਪਹਿਲਾਂ ਪਾਣੀ ਬਿਲਕੁਲ ਥੱਲੇ ਚੱਲਦਾ ਸੀ। ਅਸੀਂ ਕਿਸਾਨ ਜਥੇਬੰਦੀਆਂ ਵੱਲੋਂ, ਸੰਯੁਕਤ ਮੋਰਚੇ ਵੱਲੋਂ ਵੀ, ਆਪਣੀਆਂ ਆਪਣੀਆਂ ਜਥੇਬੰਦੀਆਂ ਵੱਲੋਂ ਵੀ ਅਸੀਂ 15 ਜੁਲਾਈ ਨੂੰ ਨਵਾਂ ਸ਼ਹਿਰ ਡੀਸੀ ਨੂੰ ਮੰਗ ਪੱਤਰ ਦਿੱਤਾ ਵੀ ਆ ਬੰਨਾਂ ਦੀ ਰਿਪੇਅਰ ਕਰੋ, ਬੇਈਆਂ ਦਾ ਪਾਣੀ ਜਿਹੜਾ ਉਹ ਬੂਟੀ ਕੱਢੋ ਤੇ ਜਿਹੜੇ ਮਤਲਬ ਸਾਡੀਆਂ ਡਰੇਨਾਂ ਆ ਉਹਨਾਂ ਨੂੰ ਸਾਫ਼ ਕੀਤਾ ਜਾਵੇ। ਤੇ 18 ਤਰੀਕ ਨੂੰ ਇਹ ਜਲੰਧਰ ਡੀਸੀ ਨੂੰ ਮੰਗ ਪੱਤਰ ਦੇ ਕੇ ਆਏ, ਮੇਰੇ ਕੋਲ ਮੰਗ ਪੱਤਰ ਵੀ ਹੈਗੇ ਆ, ਫੋਟੋਆਂ ਵੀ ਉਹ ਹੈਗੀਆਂ ਤੇ ਅਸੀਂ ਉਹ ਤੁਹਾਨੂੰ ਦੇ ਸਕਦੇ ਆ। ਅਸੀਂ 18 ਤਰੀਕ ਨੂੰ ਡੀਸੀ ਜਲੰਧਰ ਨੂੰ ਮੰਗ ਪੱਤਰ ਦੇ ਕੇ ਆਏ ਆ। ਲਗਭਗ 1.75 ਮਹੀਨੇ ਇਸ ਗੱਲ ਨੂੰ ਹੋ ਗਏ। ਸਰਕਾਰਾਂ ਮਤਲਬ ਕਹਿੰਦੀਆਂ ਵੀ ਕਿਸਾਨ ਜਥੇਬੰਦੀਆਂ ਕੀ ਕਰਦੀਆਂ, ਕਿਸਾਨ ਜਥੇਬੰਦੀਆਂ ਹਰ ਟਾਈਮ। ਹੁਣ 27 ਤਰੀਕ ਨੂੰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੇ ਪੰਜਾਬ ਦੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਆਏ ਆ ਵੀ ਹੜ੍ਹਾਂ ਦੀ ਜਿਹੜੀ ਮਜ਼ਬੂਤੀ ਕੀਤੀ ਜਾਵੇ, ਆ ਡਰੇਨਾਂ ਜਿਹੜੀਆਂ ਸਾਫ਼ ਕੀਤੀਆਂ ਜਾਣ। ਪਰ ਸਰਕਾਰ ਜਿਹੜੀ ਆ ਉਹ ਗੂੜ੍ਹੀ ਨੀਂਦੇ ਸੁੱਤੀ ਪਈ ਆ, ਉਹਨੂੰ ਕੋਈ ਜਾਗ ਨਹੀਂ ਹੈਗੀ। ਇਸ ਕਰਕੇ ਭਾਈ ਗੱਲ ਇਹ ਆ ਵੀ ਗੁੱਸਾ ਕੋਈ ਹੋਰ ਆ ਤੇ ਕੱਢਿਆ ਬੀਬੀ ਨੇ ਕੱਲ ਉਹ ਸਾਡੇ ਉੱਤੇ ਆ। ਇਸ ਕਰਕੇ ਸਮਝਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਮੋਰਚਾ ਇੱਥੇ ਜੋ ਵੀ ਸਾਨੂੰ, ਕਿਉਂਕਿ ਉਹਨਾਂ ਦੇ ਹੁਣ ਹੱਥ ਇਹ ਅਸੀਂ ਕਮਾਂਡ ਦਿੱਤੀ ਆ ਵੀ ਉਹ ਜੋ ਵੀ ਸਾਨੂੰ ਹੁਕਮ ਲਾਉਣਗੇ ਜ਼ਿਲ੍ਹਾ ਜਲੰਧਰ ਦੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਉਹ ਅਗਲਾ ਸਾਡਾ ਆਹ ਹੱਲ ਹੋ ਗਿਆ ਤਾਂ ਉਦੋਂ ਬਾਅਦ ਅਸੀਂ ਜਿਹੜਾ ਕੋਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ? ਗੱਲ ਪ੍ਰਸ਼ਾਸਨ ਤੇ ਆਉਂਦੀ ਹੈ।
ਪ੍ਰਸ਼ਾਸਨ ਤੇ ਗੱਲ ਆਉਂਦੀ ਆ ਜੀ, ਜਿਹੜਾ ਹੜ੍ਹ ਆ ਜਾਂ ਸੋਕਾ ਆ, ਇਹ ਰੱਬ ਦੀ ਦੇਣ ਨਹੀਂ, ਕੁਦਰਤ ਦੀ ਦੇਣ ਨਹੀਂ, ਇਹ ਸਰਕਾਰੀ ਨੀਤੀਆਂ ਦਾ ਸਿੱਟਾ ਆ। ਜੇ ਆਪਾਂ ਕਹਿ ਦਈਏ ਵੀ ਹੜ੍ਹ ਜਿਹੜੇ ਆ ਨਾ, ਹੜ੍ਹ ਲਿਆਂਦੇ ਗਏ ਆ, ਹੜ੍ਹ ਲਿਆਂਦੇ ਗਏ ਆ, ਹੜ੍ਹ।
2 ਮਿੰਟ ਕੋਲ ਆ ਜਾਓ ਮਾੜਾ ਇੱਥੇ, 2 ਮਿੰਟ ਸਰ, 2 ਮਿੰਟ।
ਅੱਛਾ,
ਗੱਲ ਆਉਂਦੀ ਹੈ ਪ੍ਰਸ਼ਾਸਨ ਤੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਜਿੰਨਾ ਕੁ ਸਾਨੂੰ ਲੱਗਦਾ ਵੀ ਜੇ ਹੜ੍ਹ ਆਉਂਦੇ ਨਾ, ਇਹ ਅਫਸਰਾਂ ਦੀ ਚਾਂਦੀ ਬਣਦੀ ਆ। ਮੇਰਾ ਖਿਆਲ ਵਿੱਚ 80 ਸਾਲ ਹੋ ਗਏ ਮੁਲਕ ਆਜ਼ਾਦ ਨੂੰ, ਆਜ਼ਾਦ ਆਏ ਕਹਿੰਦੇ ਸਾਡਾ ਮੁਲਕ ਆਜ਼ਾਦ ਹੋਇਆ, 80 ਸਾਲਾਂ 'ਚ ਇਹਨਾਂ ਤੋਂ ਹੜ੍ਹ ਹੀ ਨਹੀਂ ਸਾਡੇ ਸੂਤ ਆਏ, ਸਾਡੇ ਬੰਨ੍ਹ ਹੀ ਨਹੀਂ ਠੀਕ ਹੋਏ। ਜੇ ਮੇਰੇ ਹਿਸਾਬ ਨਾਲ ਉਹ ਪੈਸੇ ਦਾ ਕੈਲਕੂਲੇਟ ਕੀਤਾ ਜਾਵੇ, ਪੈਸੇ ਦਾ ਹਿਸਾਬ ਕਿਤਾਬ ਕੀਤਾ ਜਾਵੇ, ਆਹ ਬੰਨ੍ਹ ਜਿਹੜੇ ਸਾਰੇ ਕੰਕਰੀਟ ਦੇ ਬਣ ਕੇ ਇਹਦੇ ਉੱਤੇ ਦੋ ਦੋ ਮਾਰਕ ਦੀਆਂ ਸੜਕਾਂ ਬਣ ਸਕਦੀਆਂ, ਜਿੰਨਾ ਪੈਸਾ ਇਹਨਾਂ ਦੀਆਂ ਮੰਤਰੀਆਂ ਦੀਆਂ ਤੇ ਇਹ ਅਫਸਰਾਂ ਦੀਆਂ ਜੇਬਾਂ ਦੇ ਵਿੱਚ ਚਲੇ ਗਿਆ। ਲੱਖਾਂ ਟਨ ਮਤਲਬ ਜਿਹੜਾ ਪੱਥਰ ਚ ਖਾ ਗਿਆ ਦਰਿਆ, ਲੱਖਾਂ ਟਨ ਜਿਹੜਾ ਸਰੀਆ ਖਾ ਗਿਆ, ਬੋਰਿਆਂ ਦਾ ਕੋਈ ਬੰਨਾ ਨਹੀਂ ਹੈ। ਆ ਬੋਰੇ ਵੀ ਜਿਹੜੇ ਹੁਣ ਪਿੰਡਾਂ ਦੇ ਲੋਕ ਲਿਆ ਲਿਆ ਕੇ ਦੇ ਰਹੇ ਆ। ਮਤਲਬ ਅਸੀਂ ਸਮਝਦੇ ਆ ਵੀ ਪ੍ਰਸ਼ਾਸਨ ਜਿਹੜਾ ਮਤਲਬ ਜਿਸ ਢੰਗ ਨਾਲ ਕੰਮ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ,
ਮੁੰਡਾ ਬਿਮਾਰ ਹੋ ਗਿਆ।
ਉਸ ਢੰਗ ਨਾਲ ਕੰਮ ਨਹੀਂ ਹੋ ਰਿਹਾ।
ਪੈ ਗਿਆ, ਉਹਨੂੰ ਕੁਛ ਨਹੀਂ ਹੋਇਆ।
ਤੇ ਇਸ ਕਰਕੇ ਭਰਾਵੋ ਅਸੀਂ ਇਹ ਸਮਝਦੇ ਹਾਂ ਕਿ ਆ ਜਿੱਦਾਂ ਦੇ ਹਾਲਾਤ ਬਣੇ ਇੱਥੇ ਦਰਿਆ ਦੇ ਉੱਤੇ, ਨਾ ਸਾਡੇ ਕੋਲ ਕੋਈ ਦਵਾਈ ਦਾ ਪ੍ਰਬੰਧ, ਉਹ ਮੁੰਡਾ ਸਾਡਾ ਡਿੱਗ ਪਿਆ, ਉਹ ਦੇਖੋ ਕੀ ਹਾਲਤ ਹੋਇਆ ਇੱਥੇ, ਨਾ ਇੱਥੇ ਕੋਈ ਪਾਣੀ ਦਾ ਪ੍ਰਬੰਧ ਸਰਕਾਰ ਦਾ, ਆ ਲੋਕਾਂ ਨੇ ਆਪਣਾ ਸਾਰਾ ਪ੍ਰਬੰਧ ਕੀਤਾ ਆ।
2 ਮਿੰਟ
ਇਸ ਕਰਕੇ ਅਸੀਂ ਸਮਝਦੇ ਹਾਂ ਵੀ ਸਰਕਾਰ ਜਿਹੜੀ ਆ, ਇੱਥੇ 3 ਦਿਨ ਹੋ ਗਏ ਮੀਂਹ ਪੈਂਦੇ ਨੂੰ। ਆ ਸਾਡੇ ਮੁੰਡੇ, ਸਾਡੇ ਪ੍ਰਧਾਨ ਜੀ ਆ, ਆਹ ਦੇਖੋ ਤੁਸੀਂ।
2 ਮਿੰਟ ਦੇਖ ਲਈਏ ਕੀ ਹੋਇਆ ਨਾ।